ਇਕੱਲੇ ਲੈਣ ਆਏ ਹੋ ਮਾਤਾ ਰਾਸ਼ਨ?
ਆ ਲੈਣ ਆਈ ਹਾਂ ਕੁੜੀਆਂ ਦਾ ਸਮਾਨ।
ਘਰੇ ਮੁੰਡਾ ਹੈ ਨਹੀਂ?
ਹੈ ਨਹੀਂ, ਇੱਕੋ ਪੁੱਤ ਹੀ ਮਰ ਗਿਆ। ਤੇ ਬਹੁਤ ਪਰੇਸ਼ਾਨੀ। ਡੰਗਰ ਸਾਡੇ ਆਹ ਪਰਿਵਾਰ ਛੀਨਿਆਂ ਦਾ, ਇਹਨਾਂ ਦੇ ਵੀ ਡੇਰੇ ਡੰਗਰ ਗੋਤੇ ਖਾ ਕੇ ਕੱਢੇ ਆ। ਉਹ ਮੇਰੇ ਭਰਾ ਦਾ ਡੇਰਾ, ਉਹ ਚੋਂ ਤਾਂ ਜੀ ਵੀ ਸਾਰੇ ਟੰਗੇ ਰਗਨ ਬੋਰਡ ਤੇ ਕੱਢੇ ਆ ਕੇ। ਡੰਗਰ ਤੇ ਬਹੁਤ ਜ਼ਿਆਦੇ ਬੇੜੀ ਲਿਆ ਕੇ ਕੱਢੇ, ਬੜੀ ਮੁਸ਼ਕਲ ਗਾਈਆਂ ਪਾਈਆਂ ਸੀ, ਕਰਜ਼ਾ ਲੈ ਲੈ ਕੇ ਸ਼ੈੱਡ।
ਅੱਛਾ।
ਉਹ ਵੇਖੋ ਸ਼ੈੱਡ ਵੀ ਅਜੇ ਵੀ ਅੰਦਰਾਂ ਵਿੱਚ 4-4 ਫੁੱਟ ਪਾਣੀ ਆ, ਹੁਣ ਵੇਖ ਕੇ ਆਏ ਆ। ਇਹ ਕੁੜੀਆਂ ਜਵਾਨ ਸੀ ਵਿਚਾਰੀਆਂ, ਬੜੇ ਐਨਾਂ ਨੇ ਪਾਣੀ 'ਚ ਕੱਢੀਆਂ ਗੋਤੇ ਲੈ ਲੈ ਕੇ। ਮੇਰਾ ਸਤਬੀਰ ਕੌਰ ਨਾਂ, ਪਿੰਡ ਜਸਤਰਵਾਲ ਤੇ ਡੇਰੇ ਭਗੂਪੁਰ ਦੇ ਆ।
ਜੀ, ਤੁਹਾਡੇ ਵੀ ਮੈਂ ਡੇਰੇ ਦੇਖੇ, ਸਾਰੇ ਪਾਣੀ ਦੀ ਚਪੇਟ ਚ ਆ ਗਏ।
ਹਾਂਜੀ, ਉਹ ਪਿੱਛੇ ਜ਼ਿਆਦਾ ਸਾਡੇ, ਹੁਣ ਇੱਧਰ ਤੋਂ ਲੱਥ ਗਿਆ ਆ।
ਹੂੰ।
ਤੇ ਬਹੁਤ ਪਰੇਸ਼ਾਨੀ। ਡੰਗਰ ਸਾਡੇ ਆਹ ਪਰਿਵਾਰ ਛੀਨਿਆਂ ਦਾ, ਇਹਨਾਂ ਦੇ ਵੀ ਡੇਰੇ ਡੰਗਰ ਗੋਤੇ ਖਾ ਕੇ ਕੱਢੇ ਆ। ਉਹ ਮੇਰੇ ਭਰਾ ਦਾ ਡੇਰਾ, ਉਹ ਚੋਂ ਤਾਂ ਜੀ ਵੀ ਸਾਰੇ ਟੰਗੇ ਰਗਨ ਬੋਰਡ ਤੇ ਕੱਢੇ ਆ ਕੇ।
ਅੱਛਾ।
ਆ ਸਵਿੰਦਰ ਸਿੰਘ ਸੱਕੀ ਦਾ ਕੰਡਾ। ਤੇ ਬਹੁਤ ਮੰਦੀ ਹਾਲਤ ਹੋਈ ਆ।
ਅੱਛਾ,
2 ਦਿਨ ਭੁੱਖੇ ਭਾਣੇ ਉੱਤੇ ਰਹੇ ਵਿਚਾਰੇ, ਡੰਗਰ ਵੀ ਰੁੜ ਗਏ ਵਿੱਚੋਂ ਬੜੇ ਮੁਸ਼ਕਲ ਦੇ ਨਾਲ।
ਠੀਕ। ਡੰਗਰ ਰੁੜ ਗਏ ਸੀ ਤੁਹਾਡੇ?
ਕੁਛ ਰੁੜ ਗਏ ਡੰਗਰ, ਕੁਛ ਜਵਾਕੇ ਜੂਕ ਨਾ ਅਗਨ ਬੋਰਡ ਤੇ ਕੱਢੇ ਆ, ਮਰ ਮੁਰ ਗਏ।
ਕਿੰਨੇ ਡੰਗਰ ਰੁੜ ਗਏ ਮਾਂ?
ਡੰਗਰ ਤੇ ਬਹੁਤ ਜ਼ਿਆਦੇ ਬੇੜੀ ਲਿਆ ਕੇ ਕੱਢੇ, ਬੜੀ ਮੁਸ਼ਕਲ ਗਾਈਆਂ ਪਾਈਆਂ ਸੀ, ਕਰਜ਼ਾ ਲੈ ਲੈ ਕੇ ਸ਼ੈੱਡ।
ਅੱਛਾ।
ਉਹ ਵੇਖੋ ਸ਼ੈੱਡ ਵੀ ਅਜੇ ਵੀ ਅੰਦਰਾਂ ਵਿੱਚ 4-4 ਫੁੱਟ ਪਾਣੀ ਆ, ਹੁਣ ਵੇਖ ਕੇ ਆਏ ਆ।
ਹੂੰ। ਇੱਕ ਮਿੰਟ ਵੀਰੇ, ਗੱਲ ਕਰ।
ਤੇ ਬਹੁਤ ਪਰੇਸ਼ਾਨੀ ਧੀਏ, ਕੁੜੀਆਂ ਜਵਾਨ ਸੀ ਵਿਚਾਰੀਆਂ, ਬੜੇ ਐਨਾਂ ਨੇ ਪਾਣੀ 'ਚ ਕੱਢੀਆਂ ਗੋਤੇ ਲੈ ਲੈ ਕੇ। ਉਹ ਉੱਥੋਂ ਬੜੀ ਮੁਸ਼ਕਲ ਦੇ ਨਾਲ, ਉਦੋਂ ਅਗਨ ਬੋਰਡ ਨਹੀਂ ਆਇਆ, ਅਗਨ ਬੋਰਡ ਬਾਅਦ 'ਚ ਆਇਆ ਅਗਲੇ ਦਿਨ।
ਹੂੰ।
ਤੇ ਬੜੀ ਪਰੇਸ਼ਾਨੀ, ਰਾਤ ਬਹੁਤ ਜ਼ਿਆਦਾ ਮੁਸ਼ਕਲ।
ਖਾਣ ਪੀਣ ਦਾ ਰਾਸ਼ਨ ਪਹੁੰਚ ਰਿਹਾ ਮਾਤਾ?
ਉਹ ਥੋੜ੍ਹਾ ਥੋੜ੍ਹਾ ਜਿਹਾ ਉਦੋਂ ਹੈਗਾ ਸੀ ਉੱਤੇ, ਅਗਲੇ ਦਿਨ ਮੁੜ ਕੇ ਟਰਾਲੀਆਂ 'ਤੇ ਆ ਗਏ, ਐਂ ਦੀ ਲੈ ਕੇ ਆਓ, ਉੱਥੋਂ ਪਾਣੀ ਘੱਟ ਸੀ ਰੋੜੂ, ਤੇ ਉੱਧਰ ਦੀ ਲੈ ਕੇ ਆ ਗਏ ਤੁਹਾਡੇ ਭੈਣਾਂ ਵਰਗੇ ਭੈਣਾਂ ਭਰਾ ਸੇਵਾ ਕਰਨ ਵਾਲੇ।
ਅੱਛਾ। ਹੂੰ ਹੂੰ।
ਪੱਕਾ ਰਾਸ਼ਨ ਪਿੰਗਲਵਾੜੇ ਅੰਮ੍ਰਿਤਸਰੋਂ ਵੀ ਆਇਆ, ਦਾਲ ਫੁਲਕਾ।
ਅੱਛਾ ਅੱਛਾ, ਮਤਲਬ ਸੇਵਾਦਾਰ।
ਕੁੜੀਆਂ ਜਵਾਨ ਨਾਲ ਆਈਆਂ, ਇੱਧਰ ਬੜਾ ਪਾਣੀ ਲੰਘ ਕੇ ਤੇ ਨਾਲ ਜਸਤਰ ਵਾਲਾ ਫਿਰ ਬੰਦਾ ਲਿਆ ਨਾ ਸਿਆਣਾ ਜਿਹਾ, ਫਿਰ ਸਾਨੂੰ ਮੁੰਡੇ ਹੀ ਨਾਲ ਲੈ ਕੇ ਕੱਲ੍ਹ ਦਰਸ਼ਨ ਸਿੰਘ ਦਾ, ਬਾਬੇ ਦਰਸ਼ਨ ਸਿੰਘ ਦਾ ਗੁਰਦੁਆਰਾ ਨਹੀਂ ਛਾਟਾ ਬਾਈਪਾਸ 'ਤੇ, ਉੱਥੋਂ ਵੀ ਕੱਲ੍ਹ ਆਏ, ਉਹ ਵੀ ਦੇ ਕੇ ਗਏ ਸੀ ਪਰਸੋਂ ਦਵਾਈਆਂ ਦਵਾਈਆਂ।
ਹਾਂ ਹਾਂ। ਹੂੰ ਹੂੰ। ਅੱਜ ਵੀ ਇਕੱਲੇ ਲੈਣ ਆਏ ਹੋ ਮਾਤਾ ਰਾਸ਼ਨ?
ਆ ਲੈਣ ਆਈ ਹਾਂ ਕੁੜੀਆਂ ਦਾ ਸਮਾਨ।
ਘਰੇ ਮੁੰਡਾ ਹੈ ਨਹੀਂ?
ਹੈ ਨਹੀਂ, ਇੱਕੋ ਪੁੱਤ ਹੀ ਮਰ ਗਿਆ।
ਹਾਏ ਹਾਏ, ਕਦੋਂ ਕੀ ਹੋਇਆ?
ਇੱਕੋ ਉਹਨੂੰ ਨਾ ਪਤਾ ਨਹੀਂ ਕਿਸੇ ਨੇ ਮੀਟ ਦੇ ਵਿੱਚ ਕੁਛ ਖਵਾਤਾ, ਡੰਗਰ ਡੰਗਰ ਡਾਕਟਰ ਸੀ, ਸ਼ਿਫਟ ਗੱਡੀ ਸੀ,
ਅੱਛਾ
ਤੇ 15-20 ਦਿਨਾਂ ਦੇ ਵਿੱਚ ਵਿੱਚ ਮੁੱਕ ਗਿਆ। ਬੜਾ ਪੈਸਾ ਲੱਗਾ ਸੀ। ਆਹ ਗੁਆਂਢੀ ਸਾਡੇ, ਪੁੱਛ ਲਓ ਭਾਵੇਂ ਇਹਨਾਂ ਨੂੰ, 4 ਸਾਲ ਤੇ 4 ਮਹੀਨੇ ਹੋ ਗਏ ਮੁੱਕੇ। ਆਹ ਮੇਰਾ ਪੋਤਰਾ ਇੱਥੇ ਫਿਰਨ ਡਿਆ ਤੇ ਕੁੜੀ ਇੱਕ ਉਹਦੇ ਨਾਲੋਂ ਛੋਟੀ।
ਅੱਛਾ। ਇਹ ਗੁੱਡੀਆਂ?
ਇਹ ਗੁਆਂਢੀਆਂ ਦੀਆਂ, ਮੇਰੇ ਲਾਗੋਂ ਗੁਆਂਢੀਆਂ ਦੀਆਂ। ਸਕੇ ਹੀ ਆ ਸਾਰੇ ਘਰ।
ਅੱਛਾ, ਇਹਨਾਂ ਨਾਲ ਆਏ ਹੋ ਸਮਾਨ ਲੈਣ?
ਹਾਂ, ਅਸੀਂ ਸਕੇ ਹੀ ਆ ਸਾਰੇ ਆਪਣੇ ਘਰ।
ਹੂੰ।
ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਮਾਤਾ? ਫਸਲਬਾੜੀ ਦਾ ਵੀ ਨੁਕਸਾਨ ਹੋਇਆ?
ਫਸਲਵਾੜੀ ਦਾ ਹੋਇਆ ਨੁਕਸਾਨ ਬਹੁਤ ਜ਼ਿਆਦਾ, ਕੋਈ ਗੱਲ ਕਹਿ ਨਹੀਂ ਸਕਦਾ।
ਅੱਛਾ
ਉਹ ਸਾਡਾ ਭਰਾ ਦਾ ਡੇਰਾ, ਉਹਨਾਂ ਦਾ ਨੁਕਸਾਨ ਜ਼ਿਆਦਾ ਹੋਇਆ ਵਿਚਾਰਿਆਂ ਦਾ।
ਅੱਛਾ।
ਉਹਨਾਂ ਦੇ ਡੰਗਰ ਡੁੰਗਰ ਬੜੀ ਮੁਸ਼ਕਲ, ਬਹੁਤ ਪਰੇਸ਼ਾਨੀ ਜੀ, ਕੁਆਰੀਆਂ ਧੀਆਂ ਜਵਾਨ ਵਿਚਾਰੀਆਂ ਬੜੀ ਮੁਸ਼ਕਲ ਕੱਢੀਆਂ, ਘੇਰੇ ਆ ਗਈਆਂ।
ਹੂੰ।
ਅਗਲੇ ਦਿਨ ਅਗਰ ਬੋਰਡ ਦੇ ਉੱਤੇ ਕੱਢੀਆਂ, ਗੋਤੇ ਖਾ ਖਾ ਕੇ ਪਹਿਲਾਂ ਕੱਢਿਆ ਤੇ ਬਾਅਦ ਚ ਬੁੱਢੀ ਬੁੱਢੇ ਨੂੰ ਅਗਰ ਮੋੜ ਤੇ ਲਿਆਂਦਾ।
ਅੱਛਾ,
ਹਾਂ, ਬੜੀ ਮੁਸ਼ਕਲ ਆਈ, ਬਹੁਤ ਮੁਸ਼ਕਲ ਆਈ।
ਅਜੇ ਵੀ ਅੱਗੇ ਨਾਲੋਂ ਪਾਣੀ ਘਟਿਆ ਕਿ ਨਹੀਂ?
ਹੁਣ ਅੰਦਰਾਂ ਦੇ ਵਿੱਚ 3-3 ਫੁੱਟ ਪਾਣੀ ਅਜੇ ਵੀ ਹੈਗਾ ਅੰਦਰਾਂ ਦੇ ਵਿੱਚ, ਕਮਰਿਆਂ ਦੇ ਵਿੱਚ ਅੰਦਰਾਂ 'ਚ 3-3 ਫੁੱਟ ਪਾਣੀ ਆ।
ਅੱਛਾ।